ਜਿਨ੍ਹਾਂ ਦੇ ਭਾਗ ਸਵੱਲੜੇ ਨਹੀਂ, ਜਿਨ੍ਹਾਂ ਦੇ ਕਰਮ ਮਾੜੇ, ਕਰਮ ਹੀਣੇ, ਉਹਨਾਂ ਨੂੰ ਵੀ ਮਿਲ ਸਕਦੀ ਹੈ ਸੰਗਤ? ਹਾਂ, ਮਿਲ ਜਾਂਦੀ ਹੈ, ਪਰ ਕਦੋਂ ਮਿਲਦੀ ਹੈ? ਜਿਵੇਂ ਸੰਗਤ ਜੀ ਮਾਤਾ ਭਾਗ ਭਰੀ ਜੀਆਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰ ਜੀ ਮੈਨੂੰ ਪੁੱਤਰ ਦੀ ਦਾਤ ਦਿਓ। ਤੇ ਮਹਾਰਾਜ ਨੇ ਕੀ ਵਚਨ ਕਿਹਾ ਸੀ ਫਿਰ? ਮਾਤਾ ਸੱਤ ਸੱਤ ਜਨਮਾਂ 'ਚ ਤੇਰੇ ਕਰਮਾਂ 'ਚ ਪੁੱਤਰ ਨਹੀਂ। ਭਾਈ ਗੁਰਦਾਸ ਸਾਹਿਬ ਨੇ ਫਿਰ ਮੱਤ ਦਿੱਤੀ, ਮਾਤਾ ਨਹੀਂ ਪੁੱਤਰ ਗੱਲ ਵੱਖਰੀ ਹੈ, ਪਰ ਇਹ ਸਤਿਗੁਰ ਦਾ ਦਰ ਐਸਾ ਜਿਹਦੇ ਭਾਗਾਂ 'ਚ ਕੱਖ ਵੀ ਨਾ ਹੋਵੇ ਉਹਨੂੰ ਵੀ ਸ਼ਹਿਨਸ਼ਾਹੀਆਂ ਬਖਸ਼ੀਆਂ ਜਾ ਸਕਦੀਆਂ ਨੇ। ਮਾਤਾ ਤੂੰ ਬੇਨਤੀ ਕਰ। ਫਿਰ ਮਾਤਾ ਨੇ ਬੇਨਤੀ ਕੀਤੀ, ਸਤਿਗੁਰ ਜੀ ਉੱਥੇ ਲਿਖਣ ਵਾਲਾ ਵੀ ਤੂੰ ਸੈਂ, ਇੱਥੇ ਲਿਖਣ ਵਾਲਾ ਵੀ ਤੂੰ ਹੈ। ਉੱਥੇ ਮੈਂ ਲਿਖਾ ਨਾ ਸਕੀ, ਮੇਰੇ ਭਾਗ ਕਰਮ ਮਾੜੇ। ਆ ਲਓ ਕਾਗਜ਼ ਕਲਮ ਦਵਾਤ, ਸਤਿਗੁਰ ਕਿਰਪਾ ਕਰਕੇ ਇੱਥੇ ਹੀ ਲਿਖ ਦਿਓ। ਮਹਾਰਾਜ ਸਾਹਿਬ ਜੀ ਪ੍ਰੇਮ ਦੇ ਵਧੇ ਗੁਰਮੁਖੋ ਜਦੋਂ ਲੱਗੇ ਨਾ ਮਹਾਰਾਜ ਏਕਾ ਪਾਉਣ, ਗੁਰਮੁਖੀ ਦਾ ਏਕ ਹੈ ਜਿਹੜਾ, ਜਿਹੜੇ ਬਾਣੀ ਪੜ੍ਹਦੇ ਸਿੰਘ ਉਹਨਾਂ ਨੂੰ ਪਤਾ ਹੈ, ਗੁਰਮੁਖੀ ਦਾ ਏਕ ਹੈ ਜਿਹੜਾ ਉੱਪਰੋਂ ਬੰਦ ਸਿੱਧਾ, ਤੇ ਜਿਹੜਾ ਗੁਰਮੁਖੀ ਦਾ ਸੱਤ ਹੈ ਗੁਰਮੁਖੋ ਉੱਪਰੋਂ ਖੁੱਲਾ, ਬਾਕੀ ਸ਼ੇਪ ਇੱਕੋ ਜਿਹੀ ਹੁੰਦੀ ਹੈ। ਜਦੋਂ ਮਹਾਰਾਜ ਲੱਗੇ ਏਕਾ ਪਾਉਣ, ਘੋੜੇ ਨੇ ਆਪਣਾ ਪੌੜ ਹਿਲਾਤਾ, ਸਤਿਗੁਰ ਜੀ ਦਾ ਹੱਥ ਉੱਕ ਗਿਆ, ਏਕੇ ਤੋਂ ਸਾਤਾ ਬਣ ਗਿਆ। ਆਖੋ ਸਤਨਾਮ ਜਿਹਦੇ ਕਰਮਾਂ 'ਚ ਨਹੀਂ ਉਹਨੂੰ ਵੀ ਸੰਗਤ ਮਿਲ ਹਾਂ ਮਿਲ ਸਕਦੀ ਹੈ, ਪਰ ਕਿਵੇਂ?
ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਨੇ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਜ ਤੁਮ ਆਪ ਕੀਓ। ਸਤਿਗੁਰ ਜੀ ਜਿਨ੍ਹਾਂ ਦੇ ਭਾਗ ਮਾੜੇ ਤੇਰੀ ਕਿਰਪਾ ਹੋ ਜੇ ਨਾ ਕਿਤੇ ਉਹਨਾਂ ਤੇ, ਸਤਿਗੁਰ ਤੇਰੀ ਕਿਰਪਾ ਦੇ ਨਾਲ ਮਾੜੇ ਕਰਮਾਂ ਵਾਲਿਆਂ ਨੂੰ ਵੀ ਸਤ ਸੰਗਤ ਮਿਲ ਸਕਦੀ ਹੈ। ਇਸ ਕਰਕੇ ਸਤਿਗੁਰ ਦੇ ਚਰਨਾਂ ਵਿੱਚ ਅਰਜ਼ਾਂ ਕਰਨੀਆਂ ਚਾਹੀਦੀਆਂ ਗੁਰਮੁਖੋ। ਬੇਨਤੀ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਤ ਸੰਗਤ ਦੀਆਂ ਦਾਤਾਂ ਬਖਸ਼ੋ। ਮਹਾਰਾਜ ਮਿਹਰ ਕਰੋ, ਤੇਰੇ ਦਰ ਘਰ ਦੀ ਪ੍ਰੀਤ ਬਖਸ਼ੋ ਮਹਾਰਾਜ ਜੀ। ਸੰਗਤ ਜੀ ਸਤਿਗੁਰ ਜੀ ਦੇ ਦਰੋਂ ਘਰੋਂ ਵਰੋਂ ਸਾਇਆਂ ਦੇ ਦਰਸ਼ਨ ਕਰੀਏ ਨਾ ਜੇ, ਉਹਨਾਂ ਦੇ ਦਰਸ਼ਨ ਕਰਕੇ ਰੱਬ ਚਿੱਤ ਆ ਜਾਂਦਾ ਹੈ। ਗਿਆਨੀ ਸੰਤ ਸਿੰਘ ਮਸਕੀਨ ਉਹ ਕਿਹਾ ਕਰਦੇ ਸਨ, ਉਹ ਕਹਿੰਦੇ ਸਨ ਜਿਹੜਾ ਬੰਦਗੀ ਵਾਲਾ ਹੋਵੇ ਨਾ, ਕੋਈ ਸਿਮਰਨ ਵਾਲਾ ਭਜਨ ਵਾਲਾ, ਉਹਦੇ ਦਰਸ਼ਨ ਕਰਦਿਆਂ ਸਾਰ ਦਰਸ਼ਨ ਕਰਦਿਆਂ ਸਾਰ ਪਰਮੇਸ਼ਰ ਦਾ ਨਾਮ ਚਿੱਤ ਆ ਜਾਂਦਾ। ਇਸੇ ਕਰਕੇ ਹੀ ਅਰਦਾਸ ਵਿੱਚ ਕਹਿੰਦੇ ਆਪਾਂ ਪਿਆਰਿਓ, ਇਸੇ ਕਰਕੇ ਅਰਦਾਸ ਵਿੱਚ ਅਰਦਾਸ ਵਿੱਚ ਜੋ ਮਰਜ਼ੀ ਮੰਗੀ ਚੱਲੀਏ ਆਪਾਂ, ਪਰ ਆਖਰ ਵਿੱਚ ਇੱਕ ਗੱਲ ਸਾਰਾ ਪੰਥ ਕਹਿੰਦਾ ਹੈ। ਕੀ ਕਹਿੰਦਾ? ਸਤਿਗੁਰ ਜੀ ਸੇਈ ਗੁਰਮੁਖ ਪਿਆਰੇ ਮੇਲ, ਬੋਲੋ ਜੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ।
ਤੇਰਾ ਨਾਮ ਚਿਤ ਆਵੇ,
ਸਤਿਗੁਰ ਜਿਹਨੂੰ ਮਿਲ ਕੇ ਤੇਰਾ ਨਾਮ ਯਾਦ ਆ ਜਾਏ, ਉਹਦਾ ਮੇਲ ਕਰਾ। ਹਰ ਬੰਦੇ ਨੂੰ ਵੇਖ ਕੇ ਰੱਬ ਦਾ ਨਾਮ ਚਿੱਤ ਨਹੀਂ ਆਉਂਦਾ ਖਾਲਸਾ। ਉਹ ਕੋਈ ਵਿਰਲੇ ਟਾਵੇਂ ਨੇ, ਉਹ ਕੁਝ ਵਿਸ਼ੇਸ਼ ਨੇ ਖਾਲਸਾ ਜੀ, ਸੰਗਤ ਜੀ, ਜਿਨ੍ਹਾਂ ਨੂੰ ਦਰਸ਼ਨ ਕਰਿਆ ਮੁਖੋਂ ਆਪਣੇ ਆਪ ਨਿਕਲ ਜਾਂਦਾ ਸਤਨਾਮ ਆਪਣੇ ਆਪ।
ਸ੍ਰੀ ਵਾਹਿਗੁਰੂ।
ਇਸ ਕਰਕੇ ਆਓ ਮਿਲ ਕੇ ਬੋਲੋ ਸਾਰੇ। ਹੁਣ ਫਿਰ ਜਦੋਂ ਧਾਰਨਾ ਪੜਾਂਗੇ ਨਾ, ਪਹਿਲੇ ਹਿੱਸੇ 'ਚ ਮੈਂ ਬੋਲਾਂਗਾ, ਦੂਜੇ ਹਿੱਸੇ 'ਚ ਜਥੇ ਵਾਲੇ ਸਿੰਘਾਂ ਨੇ ਬੋਲਣਾ, ਤੇ ਤੀਜੇ ਹਿੱਸੇ ਵਿੱਚ ਸਾਰੀ ਸੰਗਤ ਮਾਈ ਭਾਈ ਤੁਸੀਂ ਮਿਲ ਕੇ ਬੋਲੋ। ਕਰੋ ਬੇਨਤੀ ਸਾਰੇ ਮਿਲ ਕੇ, ਸਤਿਗੁਰੂ ਜੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਹਾਂਜੀ, ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ
ਤੇਰਾ ਨਾਮ ਚਿੱਤ ਆਵੇ, ਮਿਲੀ ਉਹਨਾਂ ਪਿਆਰਿਆਂ।
ਮੇਲੀ ਉਹਨਾਂ
ਉਹ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲੀ ਉਹਨਾਂ ਪਿਆਰਿਆਂ।
ਮੇਲੀ ਉਹਨਾਂ ਪਿਆਰਿਆਂ ਨੂੰ। ਪੜੋ, ਮਿਲਿਆ ਤੇਰਾ ਨਾਮ ਚਿੱਤ ਆਵੇ,
ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਉਹ ਜਿਨ੍ਹਾਂ ਤੇਰਾ ਨਾਮ ਚਿੱਤ ਆਵੇ, ਮਿਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਮੇਲੀ ਉਹਨਾਂ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲੀ ਉਹਨਾਂ ਪਿਆਰਿਆਂ ਨੂੰ। ਮਿਲੀ ਉਹਨਾਂ ਪਿਆਰ।
ਜੀ ਮਿਲੀ ਉਹਨਾਂ
ਦਾਤਾ ਜੀ ਮੇਲੀ ਉਹਨਾਂ ਪਿਆਰਿਆਂ ਨੂੰ, ਦਾਤਾ ਜੀ ਮੇਲੀ ਉਹਨਾਂ ਪਿਆਰਿਆਂ ਨੂੰ, ਦਾਤਾ ਜੀ ਮੇਲੀ ਉਹਨਾਂ।
ਦਾਤਾ ਜੀ ਮਿਲੀ ਉਹਨਾਂ ਪਿਆਰਿਆਂ ਨੂੰ, ਦਾਤਾ ਜੀ ਮਿਲੀ ਉਹਨਾਂ ਪਿਆਰਿਆਂ ਨੂੰ।
ਵਾਹ ਬਈ ਸੰਗਤੇ, ਵਾਹ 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 ਜੀ ਮੇਲੀ ਉਹਨਾਂ ਪਿਆਰਿਆਂ ਨੂੰ, ਵਾਹ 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 ਮੇਲੀ ਉਹਨਾਂ ਪਿਆਰਿਆਂ ਨੂੰ, ਵਾਹ ਵਾਹ।
ਵਾਹ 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 ਮਿਲੀ ਉਹਨਾਂ ਪਿਆਰਿਆਂ ਨੂੰ, ਵਾਹ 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 ਮਿਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ
ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ,
ਮੇਲੀ ਉਹਨਾਂ ਪਿਆਰਿਆਂ,
ਉਹ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ, ਮਿਲੀ ਉਹਨਾਂ ਪਿਆਰਿਆਂ ਨੂੰ,
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ
ਮਿਲੀ ਉਹਨਾਂ ਪਿਆਰਿਆਂ ਨੂੰ,
ਜਿੰਨਾ ਮਿਲਿਆ ਤੇਰਾ ਨਾਮ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ
ਮਿਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਮੇਲੀ ਉਹਨਾਂ।
ਜਿੰਨਾ ਮਿਲਿਆ,
ਹੋਰ ਗੱਜ ਕੇ
ਉਹ ਜਿੰਨਾ ਮਿਲਿਆ ਤੇਰਾ ਨਾਮ, ਮਿਲੀ ਉਹਨਾਂ ਪਿਆਰਿਆਂ ਨੂੰ।
ਸਾਧ ਸੰਗਤ ਜੀ।